The Mike Report ਦੇ ਨਾਲ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਭੱਠਲ। ਅਸੀਂ ਅੱਜ ਚਰਚਾ ਕਰਾਂਗੇ ਇਥੋਨੋਲ ਬਾਰੇ ਕਿ ਕਿਸ ਤਰ੍ਹਾਂ ਇਥੋਨੋਲ ਨੂੰ ਜਿਹੜਾ ਦੇਸ਼ ਭਰ ਦੇ ਵਿੱਚ ਨਿਤਿਨ ਗਡਕਰੀ ਵੱਲੋਂ ਪ੍ਰਮੋਟ ਕੀਤਾ ਜਾਂਦਾ ਹੈ। ਉਹ ਲਗਾਤਾਰ ਆਪਣੀਆਂ ਰੈਲੀਆਂ ਦੇ ਵਿੱਚ, ਜਲਸਿਆਂ ਦੇ ਵਿੱਚ ਤੇ ਜਾਂ ਕਿਸੇ ਚੈਨਲ ਇੰਟਰਵਿਊਆਂ ਦੇ ਵਿੱਚ ਉਹ ਲਗਾਤਾਰ ਜਿਹੜਾ ਇਥੋਨੋਲ ਨੂੰ ਪ੍ਰਮੋਟ ਕਰਦੇ ਆ। ਉਹ ਕਹਿੰਦੇ ਆ ਵੀ ਜੇਕਰ ਇਥੋਨੋਲ ਨੂੰ ਪੈਟਰੋਲ ਦੇ ਵਿੱਚ ਮਿਲਾਇਆ ਜਾਂਦਾ, ਜੇਕਰ ਪੈਟਰੋਲ ਦੇ ਵਿੱਚ ਇਥੋਨੋਲ ਦਾ ਮਿਸ਼ਰਣ ਹੈ ਜਿਹੜਾ ਕੀਤਾ ਜਾਂਦਾ, ਤਾਂ ਇਸ ਦੇ ਨਾਲ ਜਿਹੜਾ ਦੇਸ਼ ਦੇ ਕਿਸਾਨਾਂ ਨੂੰ ਤੇ ਪੈਟਰੋਲ ਵਹੀਕਲਾਂ ਦੇ ਮਾਲਕਾਂ ਨੂੰ ਜਿਹੜਾ ਬਹੁਤ ਜ਼ਿਆਦਾ ਮੁਨਾਫਾ ਹੋਵੇਗਾ। ਉਹ ਇਹ ਦਾਅਵਾ ਕਰਦੇ ਆ ਜੀ, ਜੇਕਰ ਇਥੋਨੋਲ ਨੂੰ ਪ੍ਰਮੋਟ ਕੀਤਾ ਜਾਂਦਾ ਤਾਂ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਹੋ ਜਾਵੇਗੀ ਤੇ ਪੈਟਰੋਲ ਵਹੀਕਲਾਂ ਦੇ ਮਾਲਕਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਇੱਕ ਤਾਂ ਉਹਨਾਂ ਦੇ ਜਿਹੜੇ ਵਾਹਨ ਆ ਉਹ ਜ਼ਿਆਦਾ ਐਵਰੇਜ ਦੇਣ ਲੱਗ ਜਾਣਗੇ ਤੇ ਦੂਜਾ ਜਿਹੜੀ ਉਹਨਾਂ ਦੀ ਮੇਨਟੇਨੈਂਸ 'ਤੇ ਵੀ ਬਹੁਤ ਘੱਟ ਖਰਚਾ ਆਵੇਗਾ। ਇਸ ਕਰਕੇ ਨਿਤਿਨ ਗਡਕਰੀ ਲਗਾਤਾਰ ਜਿਹੜਾ ਇਥੋਨੋਲ ਨੂੰ ਉਹ ਪ੍ਰਮੋਟ ਕਰਦੇ ਰਹਿੰਦੇ ਸੀ। ਇਸ ਕਰਕੇ ਭਾਰਤ ਸਰਕਾਰ 2025 ਦੇ ਵਿੱਚ ਇੱਕ ਪਾਲਿਸੀ ਲੈ ਕੇ ਆਉਂਦੀ ਹੈ, E20 petrol, ethanol E20 petrol policy. ਇਸ ਦੇ ਵਿੱਚ ਜਿਹੜਾ ਇਥੋਨੋਲ ਹੈ ਉਹ ਪੱਕੇ ਤੌਰ 'ਤੇ 20% ਹੈ ਜਿਹੜਾ ਪੈਟਰੋਲ ਦੇ ਵਿੱਚ ਮਿਲਾਇਆ ਜਾਣਾ ਸੀ। ਇਹ ਪਾਲਿਸੀ ਦੇ ਵਿੱਚ ਇਹ ਸੀ ਕਿ 20% ਜਿਹੜਾ ਇਥੋਨੋਲ ਦਾ ਪੈਟਰੋਲ ਦੇ ਵਿੱਚ ਮਿਸ਼ਰਣ ਹੋਵੇਗਾ ਤੇ ਸਾਰੀਆਂ ਜਿਹੜੀਆਂ ਕੱਚੇ ਤੇਲ ਦੀਆਂ ਕੰਪਨੀਆਂ ਸੀ ਉਹਨਾਂ ਨੂੰ ਪੱਕੇ ਤੌਰ 'ਤੇ ਜਿਹੜਾ 20% ਇਥੋਨੋਲ ਹੈ ਉਹ ਲੈਣਾ ਪਵੇਗਾ। ਇਹ ਪੱਕੇ ਤੌਰ 'ਤੇ ਭਾਰਤ ਸਰਕਾਰ ਵੱਲੋਂ ਜਿਹੜੀ ਐਡਵਾਈਜ਼ਰੀ ਸੀ ਉਹ ਜਾਰੀ ਕਰ ਦਿੱਤੀ ਗਈ। ਜਦੋਂ 2025 ਆਉਂਦਾ ਤਾਂ ਜਦੋਂ ਇਥੋਨੋਲ ਲਗਾਤਾਰ ਹੈ ਜਿਹੜਾ ਪੈਟਰੋਲ ਦੇ ਵਿੱਚ ਮਿਲਾਇਆ ਜਾਂਦਾ ਤਾਂ ਉਸ ਤੋਂ ਬਾਅਦ ਜਿਹੜੀ ਰਿਪੋਰਟ ਆਉਂਦੀ ਹੈ ਤਾਂ ਇੱਕ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਜਾਂਦਾ ਹੈ ਕਿ ਜਦੋਂ ਦਾ ਇਥੋਨੋਲ ਨੂੰ ਗਡਕਰੀ ਸਾਹਿਬ ਨੇ ਪ੍ਰਮੋਟ ਕੀਤਾ ਉਦੋਂ ਤੋਂ ਹੀ ਜਿਹੜੀ ਉਹਨਾਂ ਦੇ ਦੋਵੇਂ ਮੁੰਡਿਆਂ ਦੀਆਂ ਕੰਪਨੀਆਂ ਨੇ, ਸਾਰੰਗ ਗਡਕਰੀ ਤੇ ਨਿਖਿਲ ਗਡਕਰੀ, ਉਹਨਾਂ ਦੀਆਂ ਕੰਪਨੀਆਂ ਵਿੱਚ ਦੇ ਇਜ਼ਾਫਾ ਦੇ ਸ਼ੇਅਰਾਂ ਦੇ ਵਿੱਚ ਬਹੁਤ ਜ਼ਿਆਦਾ ਇਜ਼ਾਫਾ ਹੋਇਆ ਤੇ ਉਹਨਾਂ ਦੀ ਜਿਹੜੀ ਕੰਪਨੀ ਦੀ ਟਰਨਓਵਰ ਹੈ ਉਹ ਬਹੁਤ ਜ਼ਿਆਦਾ ਵਧੀ ਹੈ। ਨਿਖਿਲ ਗਡਕਰੀ ਨੂੰ ਇੱਕ ਸਾਫ਼ ਅਕਸ ਦਾ ਭਾਜਪਾ ਦਾ ਲੀਡਰ ਮੰਨਿਆ ਜਾਂਦਾ, ਕਿਉਂਕਿ ਉਹਨਾਂ ਦੀ ਜਿਹੜੀ ਭਾਰਤ ਦੇ ਵਿੱਚ ਸੜਕਾਂ ਦਾ ਜਿਹੜਾ ਉਹਨਾਂ ਨੇ ਜਾਲ ਵਿਛਾਇਆ ਉਹਦੀ ਹਮੇਸ਼ਾ ਪ੍ਰਸ਼ੰਸਾ ਕੀਤੀ ਜਾਂਦੀ ਹੈ। ਮੰਨਿਆ ਜਾਂਦਾ ਵੀ ਉਹਨਾਂ ਨੇ ਇੱਕ ਸਾਫ਼ ਨੀਅਤ ਦੇ ਨਾਲ ਭਾਰਤ ਦੇ ਵਿੱਚ ਸੜਕਾਂ ਦਾ ਨਿਰਮਾਣ ਕਰਵਾਇਆ, ਜਿਹੜਾ ਲੋਕਾਂ ਨੂੰ ਢਾਹ ਢੁਆਈ ਜਾਂ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਜਿਹੜੀ ਆਸਾਨੀ ਹੁੰਦੀ ਹੈ। ਤੇ ਉਹਨਾਂ ਦੀ ਜਦੋਂ ਉਹਨਾਂ ਨੇ ਇਥੋਨੋਲ ਨੂੰ ਪ੍ਰਮੋਟ ਕੀਤਾ ਤਾਂ ਲੋਕਾਂ ਨੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਤੇ ਉਹਨਾਂ ਦੀ ਇਹ ਗੱਲ ਮੰਨੀ, ਜੇਕਰ ਇਥੋਨੋਲ ਨਾਲ ਆਮ ਲੋਕਾਂ ਨੂੰ ਫਾਇਦਾ ਹੁੰਦਾ ਤਾਂ ਇਸ ਦਾ ਭਾਰਤ ਸਰਕਾਰ ਨੂੰ ਪ੍ਰਯੋਗ ਹੈ ਜਿਹੜਾ ਕਰਨਾ ਚਾਹੀਦਾ। ਪਰ ਜਦੋਂ ਇਹ ਰਿਪੋਰਟ ਸਾਹਮਣੇ ਆਉਂਦੀ ਹੈ ਵੀ ਉਹਨਾਂ ਦੇ ਮੁੰਡਿਆਂ ਨੂੰ ਬਹੁਤ ਜ਼ਿਆਦਾ ਜਿਹੜਾ ਇਥੋਨੋਲ ਨਾਲ ਇਜ਼ਾਫਾ ਹੁੰਦਾ, ਤਾਂ ਨਿਤਿਨ ਗਡਕਰੀ ਨੇ ਜਿਹੜੇ ਸਵਾਲਾਂ ਦੇ ਘੇਰੇ ਦੇ ਵਿੱਚ ਫਸਦੇ ਹੋਏ ਦਿਖਾਈ ਦਿੰਦੇ ਨੇ, ਕਿਉਂਕਿ ਜਿਹੜਾ ਇਜ਼ਾਫਾ ਉਹ ਬਹੁਤ ਜ਼ਿਆਦਾ ਇਥੋਨੋਲ ਦੇ ਨਾਲ ਉਹਨਾਂ ਦੇ ਮੁੰਡਿਆਂ ਨੂੰ ਹੋਇਆ। ਹਾਲਾਂਕਿ ਜਿਹੜੇ ਨਿਤਿਨ ਗਡਕਰੀ ਸਾਹਿਬ ਉਹ ਕਹਿੰਦੇ ਸੀ ਕਿ ਇਸ ਦੇ ਨਾਲ ਜਿਹੜਾ ਇਜ਼ਾਫਾ ਆਮ ਨਾਗਰਿਕ ਨੂੰ ਤੇ ਕਿਸਾਨਾਂ ਨੂੰ ਹੋਵੇਗਾ, ਨਾ ਹੀ ਤਾਂ ਮੱਕੇ ਦੇ ਕਿਸਾਨਾਂ ਨੂੰ ਕੋਈ ਇਸ ਦੇ ਨਾਲ ਫਾਇਦਾ ਹੋਇਆ ਤੇ ਨਾ ਹੀ ਗੰਨੇ ਦੇ ਕਿਸਾਨਾਂ ਨੂੰ ਇਸ ਦੇ ਨਾਲ ਕੋਈ ਫਾਇਦਾ ਹੋ ਗਿਆ, ਕਿਉਂਕਿ ਜਿਹੜਾ ਇਥੋਨੋਲ ਹੈ ਉਹ ਗੰਨੇ ਤੇ ਮੱਕੇ ਦੇ ਨਾਲ ਬਣਦਾ। ਦੋਵਾਂ ਦਾ ਮੱਕੇ ਤੋਂ ਮੱਕਾ ਹਮੇਸ਼ਾ MSP ਤੋਂ ਜਿਹੜਾ ਉਹ ਨੀਚੇ ਵਿਕਦਾ ਅਤੇ ਗੰਨੇ ਦੀ ਵੀ ਇੰਨੀ ਕੋਈ ਜ਼ਿਆਦਾ ਮੰਗ ਨਹੀਂ ਹੋਈ ਵੀ ਹਾਂ ਬਹੁਤ ਜ਼ਿਆਦਾ ਕਿਸਾਨ ਜਿਹੜੇ ਹੋਰ ਫਸਲਾਂ ਛੱਡ ਕੇ ਗੰਨੇ ਦਾ ਉਤਪਾਦਨ ਕਰਨ ਲੱਗ ਜਾਣ। ਤਾਂ ਕਰਕੇ ਜੇ ਇਜ਼ਾਫਾ ਹੋਇਆ ਤਾਂ ਕੇਵਲ ਤੇ ਕੇਵਲ ਨਿਤਿਨ ਗਡਕਰੀ ਦੇ ਦੋਵੇਂ ਮੁੰਡਿਆਂ ਦੀਆਂ ਕੰਪਨੀਆਂ ਨੂੰ ਹੋਇਆ ਤੇ ਨਾ ਹੀ ਆਮ ਗ੍ਰਾਹਕ ਜਿਹੜੇ ਪੈਟਰੋਲ ਵਹੀਕਲ ਚਲਾਉਂਦੇ ਸੀ ਉਹਨਾਂ ਨੂੰ ਹੋਇਆ। ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਜਦੋਂ ਦਾ ਇਥੋਨੋਲ ਪੈਟਰੋਲ ਦੇ ਵਿੱਚ ਇਸ ਦਾ ਮਿਸ਼ਰਣ ਹੋਣ ਲੱਗਿਆ ਹੈ, ਜਿਹੜੀ ਵਾਹਣਾਂ ਨੇ ਹੈ, ਕਾਰਾਂ ਨੇ ਹੈ, ਉਹ ਜਿਹੜੀ ਐਵਰੇਜ ਹੈ ਉਹ ਘਟਾਈ ਹੈ, 2 ਤੋਂ 3 ਦੀ ਐਵਰੇਜ ਵਾਹਣਾਂ ਦੀ ਘਟੀ ਹੈ ਤੇ ਇਸ ਦੀ ਮੇਨਟੇਨੈਂਸ 'ਤੇ ਵੀ ਖਰਚਾ ਜ਼ਿਆਦਾ ਆਉਣ ਲੱਗਿਆ। ਇੱਕ ਆਟੋ ਸੈਕਟਰ ਦੀ ਕੰਪਨੀ ਨੇ ਹੀ ਦਾਅਵਾ ਕੀਤਾ ਹੈ, ਇਥੋਨੋਲ ਦੀ ਮਿਲਾਵਟ ਦੇ ਨਾਲ ਜਿਹੜੀ ਕਾਰਾਂ ਦੀ ਮੇਨਟੇਨੈਂਸ ਸੀਗੀ ਉਹ 'ਤੇ ਜਿਹੜਾ ਖਰਚਾ ਜ਼ਿਆਦਾ ਆਉਣ ਲੱਗਿਆ। ਇਸ ਸਮੇਂ ਇਹ ਖੁਲਾਸੇ ਤੋਂ ਬਾਅਦ ਹੈ ਜਿਹੜਾ ਨਿਤਿਨ ਗਡਕਰੀ ਬਹੁਤ ਸਾਰੇ ਸਵਾਲਾਂ ਦੇ ਵਿੱਚ ਫਸ ਚੁੱਕੇ ਨੇ। ਇਸ ਤੋਂ ਪਹਿਲਾਂ ਵੀ bjp ਦੇ ਕਈ ਜਿਹੜੇ ਵੱਡੇ ਲੀਡਰ ਹੈ ਉਹ ਵੀ ਸਵਾਲਾਂ ਦੇ ਵਿੱਚ ਫਸਦੇ ਨਜ਼ਰ ਆਏ ਨੇ, ਕਿਉਂਕਿ ਉਹਨਾਂ ਨੇ ਵੀ ਜਿਹੜਾ ਆਪਣੇ ਜਵਾਕਾਂ ਨੂੰ ਹੈ ਉਹ ਫਾਇਦਾ ਦਿੱਤਾ। ਇਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਨਾਮ ਆਉਂਦਾ amitsah ਦਾ। ਉਹਨਾਂ 'ਤੇ ਵੀ ਇਹ ਆਰੋਪ ਲੱਗਦੇ ਨੇ ਕਿ ਉਹਨਾਂ ਨੇ ਆਪਣੇ ਮੁੰਡੇ ਨੂੰ ਪਹਿਲਾਂ BCCI ਦਾ ਚੇਅਰਮੈਨ ਬਣਾਇਆ ਤੇ ਫਿਰ ਹੁਣ ਅੱਜ ਕੱਲ੍ਹ ਉਹ ICC ਦੇ ਵਿੱਚ ਵੀ ਵੱਡੇ ਅਹੁਦੇ 'ਤੇ ਪਹੁੰਚੇ ਹੋਏ ਨੇ। ਤੇ ਇਸ ਤਰ੍ਹਾਂ ਹੀ ਹੋਰ ਵੀ ਜਿਹੜੇ ਭਾਜਪਾ ਦੇ ਲੀਡਰ ਨੇ ਉਹਨਾਂ ਦੇ ਵੀ ਆਪਦੇ ਮੁੰਡਿਆਂ ਨੂੰ ਜਿਹੜਾ ਬਹੁਤ ਜ਼ਿਆਦਾ ਫਾਇਦਾ ਪਹੁੰਚਾਇਆ। 2017 ਦੇ ਵਿੱਚ ਨਿਤਿਨ ਗਡਕਰੀ ਦਾ ਮੁੰਡਾ ਸਾਰੰਗ ਗਡਕਰੀ ਕੰਪਨੀ ਬਣਾਉਂਦਾ, CN company. ਉਸ ਦਾ ਜਿਹੜਾ ਟਰਨਓਵਰ ਹੈ ਉਹ 17 ਕਰੋੜ ਦੇ ਲਗਭਗ ਉਹ ਟਰਨਓਵਰ ਹੁੰਦੀ ਹੈ। ਉਹ ਇੱਕ ਆਮ ਜਿਹੀ ਕੰਪਨੀ ਹੁੰਦੀ ਹੈ ਜਿਹੜੀ ਇੱਕ ਮਸਾਲਾ ਉਤਪਾਦਨ ਕਰਦੀ ਹੈ ਅਤੇ ਇੱਕ ਖਾਣ ਵਾਲੇ ਤੇਲ ਨੂੰ ਜਿਹੜੀ ਉਹ ਆਮ ਗਾਹਕਾਂ ਤੱਕ ਪਹੁੰਚਾਉਂਦੀ ਹੈ। ਪਰ 2024 ਦੇ ਆਉਂਦੇ ਆਉਂਦੇ ਇਹ ਇੱਕ ਇਥੋਨੋਲ ਪ੍ਰੋਡਿਊਸ ਕਰਨ ਵਾਲੀ ਕੰਪਨੀ ਬਣ ਜਾਂਦੀ ਹੈ, ਜਿਹੜੀ ਕਿ ਕੱਚੇ ਤੇਲ ਕੰਪਨੀਆਂ ਨੂੰ ਇਥੋਨੋਲ ਬਣਾ ਕੇ ਜਿਹੜੀ ਅੱਗੇ ਭੇਜਦੀ ਹੈ। ਇਸ ਦੇ ਨਾਲ ਕੰਪਨੀ ਨੂੰ ਜਿਹੜਾ ਵੱਡਾ ਮੁਨਾਫਾ ਆਉਂਦਾ ਹੈ। ਕੰਪਨੀ ਦੇ ਜਿਹੜੇ 552% ਦਾ ਕੰਪਨੀ ਇਸ ਦੇ ਵਿੱਚ ਮੁਨਾਫਾ ਕਰਦੀ ਹੈ। ਮੈਂ ਤੁਹਾਨੂੰ ਦੱਸ ਦਿੰਦਾ ਹੋਰ ਥੋੜ੍ਹੇ ਜਿਹੇ, ਉਹ E20 policy ਹੈ ਜਿਹੜੀ 2025 ਦੇ ਵਿੱਚ ਜਦੋਂ ਲਾਗੂ ਹੁੰਦੀ ਹੈ ਤਾਂ ਇਸ ਦੇ ਵਿੱਚ ਆਰੋਪ ਨਿਤਿਨ ਗਡਕਰੀ 'ਤੇ ਇਹ ਵੀ ਲੱਗਦੇ ਆ ਵੀ ਆਪਣੇ ਜਵਾਕਾਂ ਕਰਕੇ, ਆਪਣੇ ਮੁੰਡਿਆਂ ਕਰਕੇ ਜਿਹੜਾ ਇਥੋਨੋਲ ਨੂੰ ਨਿਤਿਨ ਗਡਕਰੀ ਨੇ ਪ੍ਰਮੋਟ ਕੀਤਾ ਹੈ।
ਤੇ ਸੀਐਨ ਕੰਪਨੀ ਦੇ 'ਤੇ ਵੀ ਇਹ ਆਰੋਪ ਲੱਗਦੇ ਆ ਵੀ ਉਹਨਾਂ ਦਾ ਜਿਹੜਾ 171 ਕਰੋੜ ਦੀ 2024 ਦੇ ਵਿੱਚ ਇਹ ਕੰਪਨੀ ਦੀ ਟਰਨਓਵਰ ਸੀ, ਪਰ 2025 ਦੇ ਵਿੱਚ 1029 ਕਰੋੜ ਦੀ ਟਰਨਓਵਰ ਹੈ ਜਿਹੜੀ ਇਸ ਕੰਪਨੀ ਦੀ ਹੋ ਜਾਂਦੀ ਹੈ। 5 ਮਹੀਨਿਆਂ ਦੇ ਵਿੱਚ ਇਹ ਕੰਪਨੀ 500 ਕਰੋੜ ਦਾ ਬਿਜ਼ਨਸ ਕਰਦੀ ਹੈ। 2024 ਦੇ ਵਿੱਚ ਇਸ ਦਾ ਰੈਵਨਿਊ 17 ਕਰੋੜ ਸੀ ਤੇ ਮੁਨਾਫਾ 10 ਲੱਖ ਸੀ, ਪਰ 2025 ਆਉਂਦੇ ਆਉਂਦੇ ਇਸ ਕੰਪਨੀ, ਇਹਨਾਂ ਦੇ ਮੁੰਡਿਆਂ ਦੀ ਕੰਪਨੀ ਦਾ ਰੈਵਨਿਊ 511 ਕਰੋੜ ਤੇ ਮੁਨਾਫਾ 52 ਕਰੋੜ ਹੋ ਜਾਂਦਾ ਹੈ। ਤੇ 9 ਅਗਸਤ 2024 ਨੂੰ ਜਿਹੜਾ ਸ਼ੇਅਰ 41 ਰੁਪਏ ਦਾ ਸੀਗਾ, ਉਹ ਸਾਲ ਬਾਅਦ 850 ਰੁਪਏ ਦਾ ਹੋ ਜਾਂਦਾ ਹੈ, ਜਿਹੜੀ ਕਿ ਇੱਕ ਸਾਲ ਦੇ ਵਿੱਚ 552% ਇਸ ਕੰਪਨੀ ਦੀ ਹੁੰਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਗਰੋਥ ਹੈ। ਹੋਰ ਵੀ ਕਈ ਦੇਸ਼ਾਂ ਦੇ ਵਿੱਚ ਇਥੋਨੋਲ ਪੈਟਰੋਲ ਦੇ ਵਿੱਚ ਮਿਲਾਇਆ ਜਾਂਦਾ, ਪਰ ਉੱਥੇ ਜਿਹੜਾ ਪੈਟਰੋਲ ਹੈ ਉਹ ਗਾਹਕਾਂ ਨੂੰ ਬਹੁਤ ਸਸਤਾ ਮਿਲਦਾ ਅਤੇ ਉਹਨਾਂ ਨੂੰ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਰਾਹਤਾਂ ਮਿਲਦੀਆਂ ਨੇ ਵੀ ਜੇ ਉਹ ਦੂਸਰਾ ਪੈਟਰੋਲ ਚਾਹੁਣ ਤਾਂ ਉਹ ਵੀ ਪਵਾ ਸਕਦੇ ਆ, ਪਰ ਭਾਰਤ ਦੇ ਵਿੱਚ ਹਾਲੇ ਤੱਕ ਇੱਦਾਂ ਦੀ ਕੋਈ ਸਕੀਮ ਨਹੀਂ ਆਊਗੀ। ਹਾਲਾਂਕਿ ਜਿਹੜੀ ਭਾਰਤ ਸਰਕਾਰ ਹੈ ਉਹਨੇ ਇਸ ਜਿਹੜੇ ਆਰੋਪ ਨੇ ਇਹਨਾਂ ਨੂੰ ਨਕਾਰਿਆ। ਉਹਨਾਂ ਨੇ ਕਿਹਾ ਵੀ ਇਸ ਦੇ ਨਾਲ ਕਿਸਾਨਾਂ ਦੇ ਨੂੰ ਜਿਹੜਾ ਉਹ ਫਾਇਦਾ ਹੋ ਰਿਹਾ ਤੇ ਗਾਹਕਾਂ ਨੂੰ ਵੀ ਜਿਹੜਾ ਇਸ ਸਕੀਮ ਦੇ ਨਾਲ, ਇਥੋਨੋਲ ਦੇ ਨਾਲ ਫਾਇਦਾ ਹੋ ਰਿਹਾ, ਤਾਂ ਕਰਕੇ ਇੱਕ ਵਾਤਾਵਰਨ ਨੂੰ ਵੀ ਇਥੋਨੋਲ ਨਾਲ ਅਸੀਂ ਸੁਰੱਖਿਅਤ ਰੱਖਿਆ ਹੋਇਆ। ਤਾਂ ਕਰਕੇ ਹੁਣ ਨਿਤਿਨ ਗਡਕਰੀ ਤੇ ਵੱਡੇ ਸਵਾਲ ਨੇ ਜਿਹੜੇ ਉਹ ਖੜ੍ਹੇ ਹੋ ਗਏ ਨੇ, ਕਿਉਂਕਿ ਨਿਤਿਨ ਗਡਕਰੀ ਨੂੰ ਲੋਕ ਨੇ ਜਿਹੜੇ ਸਾਫ਼ ਅਕਸ ਦਾ ਲੀਡਰ ਮੰਨਦੇ ਸੀ, ਪਰ ਜਦੋਂ ਦੇ ਉਹਨਾਂ ਦੇ ਮੁੰਡਿਆਂ ਦੀਆਂ ਜਿਹੜੀਆਂ ਕੰਪਨੀਆਂ ਦੇ ਸ਼ੇਅਰ ਇੰਨੇ ਵੱਧ ਗਏ ਤਾਂ ਲੋਕ ਸਿੱਧਾ ਸਵਾਲ ਕਰਨ ਲੱਗ ਗਏ ਕਿ ਨਿਤਿਨ ਗਡਕਰੀ ਨੇ ਆਪਣੇ ਮੁੰਡਿਆਂ ਦੀ ਨਾਮ ਚਮਕਾਉਣ ਤੇ ਕੰਪਨੀ ਨੂੰ ਵੱਡਾ ਕਰਨ ਲਈ ਇਥੋਨੋਲ ਨੂੰ ਪ੍ਰਮੋਟ ਕੀਤਾ ਤੇ ਇਥੋਨੋਲ ਦੇ ਟੈਂਡਰ ਲੈਣ ਦੇ ਵਿੱਚ ਵੀ ਆਪਣੇ ਮੁੰਡਿਆਂ ਦੀ ਜਿਹੜੀ ਉਹਨੇ ਸਹਾਇਤਾ ਕੀਤੀ। ਕਿਉਂਕਿ ਲੋਕਾਂ ਦਾ ਸਵਾਲ ਹੈ ਇਥੋਨੋਲ ਨਾਲ ਨਾ ਤਾਂ ਗਾਹਕ ਨੂੰ ਕੋਈ ਫਾਇਦਾ ਹੋਇਆ ਤੇ ਨਾ ਕਿਸਾਨ ਨੂੰ ਫਾਇਦਾ ਹੋਇਆ। ਜੇ ਫਾਇਦਾ ਹੋਇਆ ਤਾਂ ਬਸ ਉਹਨਾਂ ਦੇ ਮੁੰਡਿਆਂ ਨੂੰ, ਉਹਨਾਂ ਦੇ ਮੁੰਡਿਆਂ ਦੀ ਜਿਹੜੀ ਕੰਪਨੀ ਆ ਉਹ ਵੱਡੀ ਹੋਈ ਹੈ। ਆਮ ਲੋਕਾਂ ਦੇ ਤਾਂ ਵਾਹਣਾਂ ਨੂੰ ਵੀ ਨੁਕਸਾਨ ਹੋਇਆ, ਉਹਨਾਂ ਦੀ ਮਾਈਲੇਜ ਵੀ ਘਟੀ ਹੈ, ਮੇਨਟੇਨੈਂਸ 'ਤੇ ਵੀ ਜ਼ਿਆਦਾ ਖਰਚ ਹੋਇਆ ਤੇ ਕੋਈ ਕਿਸਾਨਾਂ ਨੂੰ ਵੀ ਕੋਈ ਵੱਡਾ ਫਾਇਦਾ ਨਹੀਂ ਹੋਇਆ। ਇਸ ਕਰਕੇ ਲੋਕ ਹੁਣ ਨਿਤਿਨ ਗਡਕਰੀ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਖੜ੍ਹੇ ਕਰਨ ਲੱਗ ਪਏ ਨੇ ਵੀ ਇਹ ਉਹਨਾਂ ਨੇ ਆਪਣੇ ਸਿੱਧੇ ਤੇ ਸਿੱਧੇ ਤੌਰ 'ਤੇ ਆਪਣੇ ਜਵਾਕਾਂ ਨੂੰ ਫਾਇਦਾ ਦੇਣ ਲਈ ਜਿਹੜੀ ਇਹ ਪਾਲਿਸੀ ਹੈ ਉਹ ਲੈ ਕੇ ਆਏ ਨੇ। ਹਾਲਾਂਕਿ ਨਿਤਿਨ ਗਡਕਰੀ ਪੈਟਰੋਲੀਅਮ ਮੰਤਰੀ ਨਹੀਂ, ਪਰ ਫਿਰ ਵੀ ਉਹ ਇਥੋਨੋਲ ਨੂੰ ਲਗਾਤਾਰ 2017, 18, 19 ਤੋਂ ਪ੍ਰਮੋਟ ਕਰਦੇ ਆ ਰਹੇ ਆ। ਪੈਟਰੋਲ ਮੰਤਰੀ ਹਰਦੀਪ ਪੁਰੀ ਨੇ, ਪਰ ਉਹਨਾਂ ਨੇ ਕਦੇ ਵੀ ਇੰਨਾ ਜ਼ਿਆਦਾ ਜਿਹੜਾ ਇਥੋਨੋਲ ਨੂੰ ਪ੍ਰਮੋਟ ਨਹੀਂ ਕੀਤਾ। ਪਰ ਉਹਨਾਂ ਨੇ ਇਹ ਵੀ ਮੰਨਿਆ ਵੀ ਜਿਹੜਾ ਇਥੋਨੋਲ ਕਰਕੇ ਕੁਛ ਮਾਈਲੇਜ ਜਿਹੜੀ ਗੱਡੀਆਂ ਦੀ ਘਟੀ ਹੈ, ਪਰ ਵਾਤਾਵਰਨ ਕਰਕੇ ਅਸੀਂ ਇਥੋਨੋਲ ਨੂੰ ਜਿਹੜਾ ਵਾਤਾਵਰਨ ਦੀ ਸੇਫਟੀ ਕਰਕੇ ਇਥੋਨੋਲ ਨੂੰ ਅਸੀਂ ਜਾਰੀ ਰੱਖਾਂਗੇ। ਧੰਨਵਾਦ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ The Mike Report ਦੇ ਨਾਲ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।